ਤੁਹਾਡਾ ਲਾਲਾ ਜੀ?
ਐਡਰੈਸ ਤੇ ਸਾਰਾ ਕੁਛ ਲੱਗਣ ਦੀ ਲੋੜ ਨਹੀਂ।
ਅ, ਕੀ ਨਾਮ ਹੈ ਤੁਹਾਡਾ?
ਪ੍ਰੇਮ ਚੰਦ।
ਪ੍ਰੇਮ ਚੰਦ, ਮਾੜਾ ਜਿਹਾ ਉੱਚੀ ਬੋਲਿਓ ਹਨਾ। ਅ, ਕਿਵੇਂ ਘਟਨਾ ਵਾਪਰੀ ਜੀ ਇਹ, ਥੋੜੇ ਸ਼ਬਦਾਂ 'ਚ ਦੱਸ ਦਿਓ।
ਮੈਂ ਸਵੇਰੇ ਘਰੋਂ ਆਇਆ
ਉੱਚੀ ਬੋਲੋ। ਹਾਂਜੀ।
ਅਤੇ ਹਲੇ ਸਮਾਨ ਕੱਢਣ ਲੱਗਿਆ ਥਾ ਅਤੇ ਪਾਣੀ ਭਰਨ ਭਰਨ ਗਿਆ
ਉੱਚੀ ਬੋਲੋ। ਹਾਂਜੀ। ਹਾਂਜੀ, ਥੋੜ੍ਹਾ ਜਿਹਾ ਉੱਚੀ
ਉੱਚੀ।
ਅਤੇ ਜਿਹੜਾ ਥੋੜ੍ਹਾ ਦਿਨ 'ਚ ਸਮਾਨ ਸਮੂਨ ਲਿਆਉਣ ਨੂੰ ਕੈਸ਼ ਸੀਗਾ, ਉਹ ਮੈਂ ਇੱਥੇ ਦਰਾਜ 'ਚ ਰੱਖਿਆ ਅਤੇ ਪਾਣੀ ਲੈ ਪਾਣੀ ਲੈਣ 'ਚ ਇੱਥੇ ਜਦ ਇਹ ਬੰਦਾ ਆਇਆ, ਉਹ ਪਿੱਛੋਂ ਇੱਧਰੋਂ ਸਾਈਡ 'ਚੋਂ ਸਾਈਡ 'ਚੋਂ ਬੰਦਾ ਆਇਆ ਅਤੇ ਅੰਦਰ ਵੜਿਆ।
ਉੱਚੀ ਬੋਲੋ ਮੈਂ ਕਿਹਾ। ਹਾਂਜੀ। ਹੋਰ ਉੱਚੀ ਬੋਲੋ।
ਮੇਰੇ ਪਾਣੀ ਭਰਦੇ ਭਰਦੇ ਮੈਨੂੰ ਪਤਾ ਨਹੀਂ ਲੱਗਿਆ, ਜਦੇ ਭਰਦੇ ਭਰਦੇ ਇੱਧਰ ਨੂੰ ਪੈਸੇ ਪੂਸੇ ਕੱਢ ਕੇ ਇੱਧਰ ਨੂੰ ਚਲੇ ਗਿਆ ਸਾਈਡ ਨੂੰ, ਫਿਰ ਮੁੜ ਕੇ ਉੱਧਰ ਨੂੰ ਚਲੇ ਗਿਆ। ਬਾਅਦ ਜਦ ਮੈਂ ਦਸ ਪੰਦਰਾਂ ਮਿੰਟ ਬਾਅਦ ਦੇਖਿਆ, ਮੈਂ ਮੈਂ ਪੈਸੇ ਲੈ ਆਇਆ ਥਾ ਜਾਂ ਕਿਸੇ ਨੇ ਟੁੱਟੇ ਮੰਗੇ, ਜਦੇ ਹੀ ਗਾਇਬ ਹੋ ਗਏ। ਮੈਂ ਫੋਟੋ ਕੈਮਰੇ 'ਚ ਕਢਾਈ ਆ, ਉੱਤੇ ਪਿੱਛੇ ਪ ਲੱਗਿਆ ਹੋਇਆ ਫੋਟੋ ਸਟੇਟ 'ਤੇ ਕੈਮਰਾ ਸਾਡੇ ਵਾਲੇ ਪਾਸੇ ਨੂੰ, ਅਤੇ ਉਹਦੇ 'ਚ ਆਹ ਬੰਦਾ ਮੇਰੇ ਜਦ ਮੈਂ ਕਹਿਣ ਚੱਕਿਆ, ਉਹਦੇ ਜਦੇ ਤੁਰਿਆ ਆਉਂਦਾ ਫਟਾਫਟ।
ਕਿੰਨੇ ਕਿੰਨੇ ਬੰਦੇ ਵੇ- ਕਿੰਨੇ ਸੀ?
ਦੋ ਥੇ, ਇੱਕ ਸਾਹਮਣੇ ਸੀਗਾ, ਇੱਕ ਸਾਈਡ 'ਚ।
ਤੇ ਕੀ ਸੀ ਉਹਨਾਂ ਕੋਲ ਸਾਧਨ?
ਸਾਧਨ ਕੁਛ ਨਹੀਂ, ਤੁਰ ਕੇ ਆ ਰਿਹਾ ਤਾ।
ਮੋਟਰਸਾਈਕਲ, ਸਕੂਟਰ ਕੋਈ?
ਨਾ, ਤੁਰ ਕੇ ਆ ਰਿਹਾ ਤਾ।
ਅੱਛਾ, ਠੀਕ ਆ।
ਹਾਂ,
ਤੇ ਕਿੰਨੇ ਪੈਸੇ ਲੈ ਗਏ ਫਿਰ? ਗੱਲੇ 'ਚ ਪੈਸੇ ਪਏ ਸੀ?
ਆਹ ਦਰਾਜ 'ਚ ਪਏ ਸੀ।
ਕਿੰਨੇ ਸੀ?
ਸੋਲਾਂ ਹਜ਼ਾਰ ਰੁਪਇਆ।
ਸੋਲਾਂ ਹਜ਼ਾਰ। ਉਹ ਕਾਹਦੇ ਵਾਸਤੇ ਰੱਖੇ ਹੋਏ ਸੀ?
ਦਿਨ ਦੇ ਸਮਾਨ ਲਿਆਉਣ ਵਾਸਤੇ। ਮੈਂ ਰੋਜ਼ ਜਿਹੜੀ ਬਚਤ ਹੁੰਦੀ ਹੈ, ਕੁਛ ਦੇਣੇ ਇਕੱਠੇ ਕਰੇ ਹੁੰਦੇ ਆ, ਜਿਹੜੇ ਉਧਾਰ ਉਧੂਰ ਆਇਆ ਉਹਦੇ ਭੁਗਤਾਨਾ ਅਤੇ ਬਾਕੀ।
ਜੀ। ਠੀਕ ਹੈ, ਹੁਣ ਫਿਰ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ,
ਅੱਛਾ, ਕੀ ਕਹਿੰਦੇ ਪੁਲਿਸ ਮੁਲਾਜ਼ਮ, ਕੀ ਕਹਿੰਦੇ?
ਉਹ ਲਿਖ ਲਿਆ ਜੀ ਉਹਨਾਂ ਨੇ, ਪਤਾ ਨਹੀਂ ਹੁਣ ਕਿਆ ਕਰਨਾ।
ਅੱਛਾ।